ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੱਸ ਦਿੰਦੇ ਹਾਂ ਕਿ ਪੰਜਾਬ ਨੂੰ ਦਹਿਲਾਉਣ ਦੀ ਨਾਕਾਮ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਕੇਂਦਰੀ ਏਜੰਸੀਆਂ ਦੀ ਮਦਦ ਦੇ ਨਾਲ ਪਾਕਿਸਤਾਨ ਦੀ ਖੂਫੀਆ ਏਜੰਸੀ ISI ਦੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਧੁਨਿਕ ਹਥਿਆਰਾਂ ਸਣੇ ਗ੍ਰਿਫਤਾਰੀ ਹੋਈ ਹੈ। ਦੱਸਦੇ ਦਾ ਚੱਲਦੇ ਹਾਂ ਕਿ ਜੋ ਜੱਗੂ ਭਗਵਾਨਪੁਰੀਆ ਹੈ, ਉਸ ਦਾ ਇੱਕ ਸਾਥੀ ਹੈ ਪੰਡੋਰੀ, ਉਸ ਨੂੰ ਇਹ ਹਥਿਆਰ ਸਪਲਾਈ ਕਰਨੇ ਸੀ ਔਰ ਉਸ ਤੋਂ ਬਾਅਦ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਨਾਕਾਮ ਕਰ ਦਿੱਤੀ ਗਈ ਹੈ ਕੋਸ਼ਿਸ਼ ਪੰਜਾਬ ਪੁਲਿਸ ਵੱਲੋਂ। ਸੋ ਦੱਸ ਦਿੰਦੇ ਹਾਂ ਕਿ ਭਾਰਤ ਵਿੱਚ ਹਥਿਆਰ ਤੇ ਡਰੱਗਜ਼ ਭੇਜਣ ਦੇ ਕੰਮ ਦੇ ਵਿੱਚ ਇਹ ਜਿਹੜਾ ਗਿਰੋਹ ਹੈ ਫੜਿਆ ਗਿਆ ਹੈ, ਇਸ ਸ਼ਾਮਲ ਸੀ ਔਰ ਪੁਲਿਸ ਨੇ ਇਸ ਕਾਰਵਾਈ ਦੇ ਵਿੱਚ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਪਾਸੋਂ ਵੱਡੀ ਤਾਦਾਦ ਦੇ ਵਿੱਚ ਹਥਿਆਰ, ਗੋਲੀਆਂ ਤੇ ਨਕਦੀ ਬਰਾਮਦ ਹੋਈ ਹੈ। ਸ਼ੁਰੂਆਤੀ ਜਾਂਚ ਪਤਾ ਲੱਗਾ ਹੈ ਕਿ ਇਹਨਾਂ ਦਾ ਸਿੱਧਾ ਸੰਪਰਕ ਪਾਕਿਸਤਾਨ 'ਚ ਬੈਠੇ ISI ਦੇ ਏਜੰਟਾਂ ਨਾਲ ਹੈ। ਫਿਲਹਾਲ ਫੜੀ ਗਈ ਜਿਹੜੀ ਖੇਪ ਹੈ ਉਹ ਨਵ ਪੰਡੋਰੀ, ਜੋ ਕਿ ਜੱਗੂ ਭਗਵਾਨਪੁਰੀਆ ਦਾ ਸਾਥੀ ਦੱਸਿਆ ਜਾ ਰਿਹਾ ਸੀ, ਉਸ ਨੂੰ ਸੌਂਪੀ ਜਾਣੀ ਸੀ ਔਰ ਕਿਹਾ ਹੀ ਜਾ ਰਿਹਾ ਕਿ ਇਹ ਵੀ ਸਪਸ਼ਟ ਹੋ ਰਿਹਾ ਹੈ ਕਿ ਇਹ ਨੈਟਵਰਕ ਜਿਹੜਾ ਹੈ ਉਹ ਅੱਤਵਾਦ ਤੇ ਗੈਂਗਸਟਰ ਗਿਰੋਹਾਂ ਦੇ ਆਪਸੀ ਗੱਠਜੋੜ ਦਾ ਇੱਕ ਹਿੱਸਾ ਹੈ। ਫਿਲਹਾਲ ਇਹਨਾਂ ਪਾਸੋਂ AK 308 assault rifle ਬਰਾਮਦ ਹੋਈ ਹੈ, ਨਾਲ ਦੇ ਨਾਲ ਦੋ ਗਲੌਕ 9 mm ਪਿਸਤੌਲ, AK rifle ਤੇ 90 ਜਿੰਦਾ ਕਾਰਤੂਸ, 9 mm ਦੇ 10 ਜਿੰਦਾ ਕਾਰਤੂਸ, 7.5 ਲੱਖ ਦੀ ਡਰੱਗ ਮਨੀ, ਇੱਕ ਕਾਰ ਤੇ ਤਿੰਨ ਮੋਬਾਈਲ ਫੋਨ ਦੀ ਬਰਾਮਦਗੀ ਹੋਈ ਹੈ। ਫਿਲਹਾਲ ਪੂਰੀ ਜਾਣਕਾਰੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਪੰਜਾਬ ਪੁਲਿਸ, ਅੰਮ੍ਰਿਤਸਰ ਰੂਰਲ ਪੁਲਿਸ ਦੀ ਵੱਡੀ ਕਾਮਯਾਬੀ ਹੈ ਔਰ ਇਸ ਮਾਮਲੇ ਦੇ ਵਿੱਚ ਪੰਜ ਕੁਖਿਆਤ ਜਿਹੜੇ ਮੈਂਬਰ ਨੇ, ਗਿਰੋਹ ਦੇ ਜਿਹੜੇ ਮੈਂਬਰ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਦਾ ਸਿੱਧਾ ਸੰਪਰਕ ਪਾਕਿਸਤਾਨ ਦੇ ISI ਏਜੰਟਾਂ ਦੇ ਨਾਲ ਹੈ। ਫਿਲਹਾਲ ਦੱਸਿਆ ਹੀ ਜਾ ਰਿਹਾ ਹੈ ਕਿ ਜੇਕਰ ਇਹ ਗ੍ਰਿਫਤਾਰੀ ਨਾ ਹੁੰਦੀ ਤਾਂ ਕੋਈ ਵੀ ਵੱਡੀ ਵਾਰਦਾਤ ਪੰਜਾਬ ਸੂਬੇ ਦੇ ਵਿੱਚ ਵਾਪਰ ਸਕਦੀ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਇਸ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਔਰ ਇਸ ਗਿਰੋਹ ਦੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰੀ ਉਹਨਾਂ ਦੀ ਕਰ ਲਈ ਗਈ ਹੈ। ਫਿਲਹਾਲ ਇਹ ਖੇਪ ਜਿਹੜੀ ਹੈ, ਹੁਣ ਇਹਨਾਂ ਤੋਂ ਪੁੱਛ ਪੜਤਾਲ ਹੋਵੇਗੀ ਆਖਿਰਕਾਰ ਇਹ ਖੇਪ ਜਿਹੜੀ ਸੀ ਉਹ ਅੱਗੇ ਜਿਹੜੀ ਸਪਲਾਈ ਹੋਣੀ ਸੀ, ਜੋ ਕੁਖਿਆਤ ਗੈਂਗਸਟਰ ਹੈ ਜੱਗੂ ਭਗਵਾਨਪੁਰੀਆ, ਉਸ ਦੇ ਸਾਥੀ ਨੂੰ ਇਹ ਜਾਣੀ ਸੀ ਔਰ ਉਸ ਤੋਂ ਬਾਅਦ ਇਹਨਾਂ ਨਾਲ ਕੌਣ-ਕੌਣ ਸ਼ਾਮਲ ਹੈ ਔਰ ਇਹ ਹਥਿਆਰ ਜਿਹੜੇ ਸੀ ਹੋਰ ਕਿੱਥੇ ਅੱਗੇ ਸਪਲਾਈ ਹੋਣੇ ਸੀ, ਕਿਹਨਾਂ ਚੀਜ਼ਾਂ ਦੇ ਲਈ ਇਸ ਦਾ ਇਸਤੇਮਾਲ ਹੋਣਾ ਸੀ, ਫਿਲਹਾਲ ਤਮਾਮ ਜਾਣਕਾਰੀ ਪੰਜਾਬ ਪੁਲਿਸ ਵੱਲੋਂ ਇਕੱਤਰਿਤ ਕੀਤੀ ਜਾਵੇਗੀ। ਫਿਲਹਾਲ ਦੱਸ ਦਿੰਦੇ ਹਾਂ ਕਿ ISI agent ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ, ਅਕਸਰ ਹੀ ਨਸ਼ਾ ਔਰ ਹਥਿਆਰਾਂ ਦੀ ਸਪਲਾਈ ਭਾਰਤ ਦੇ ਵਿੱਚ ਕੀਤੀ ਜਾਂਦੀ ਹੈ। ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਇਹਨਾਂ ਦੀ ਸਪਲਾਈ ਹੁੰਦੀ ਹੈ ਔਰ ਇਸ ਤੋਂ ਪਹਿਲਾਂ ਜਿਹੜੀ ਇਹ ਸਪਲਾਈ ਹੋਈ ਹੈ ਤਾਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਇਹ ਜਿਹੜਾ ਗਿਰੋਹ ਹੈ ਭਾਰਤ ਤੇ ਹਥਿਆਰ ਔਰ ਡਰੱਗਸ ਭੇਜਣ ਦਾ ਇਹ ਕੰਮ ਕਰਦਾ ਸੀ ਔਰ ਲਗਾਤਾਰ ਕਾਫੀ ਚਿਰ ਤੋਂ ਇਹਨਾਂ ਦੀ ਇਹ ਸਰਗਰਮੀ ਜਿਹੜੀ ਸੀ ਸਰਹੱਦੀ ਇਲਾਕਿਆਂ ਦੇ ਵਿੱਚ ਚੱਲ ਰਹੀ ਸੀ, ਪਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। 5 ਮੁਲਜ਼ਮ ਜਿਹੜੇ ਨੇ, ਜਿਨ੍ਹਾਂ ਦੇ ISI ਦੇ ਨਾਲ ਸਿੱਧੇ ਸੰਪਰਕ ਨੇ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਔਰ ਵੱਡੀ ਗੱਲ ਹੈ ਕਿ ਜੋ ਗੈਂਗਸਟਰ ਜੱਗੂ ਭਗਵਾਨਪੁਰੀਆ ਹੈ, ਉਹਨਾਂ ਦੇ ਜੋ ਸਾਥੀ ਹੈ ਪੰਡੋਰੀ, ਉਸ ਤੱਕ ਇਹ ਹਥਿਆਰ ਜਿਹੜੇ ਸੀ ਉਹ ਜਾਣੇ ਸਨ ਔਰ ਉਹਨਾਂ ਨੂੰ ਸੌਂਪੇ ਜਾਣੇ ਸੀ ਔਰ ਉਸ ਤੋਂ ਬਾਅਦ ਇਹ ਹਥਿਆਰਾਂ ਦੀ ਸਪਲਾਈ ਅੱਗੇ ਕਿੱਥੇ ਹੋਣੀ ਸੀ ਜਾਂ ਫਿਰ ਪੰਡੋਰੀ ਨੇ ਖੁਦ ਇਹ ਹਥਿਆਰ ਮੰਗਾਏ ਸੀ। ਔਰ ਉਸ ਤੋਂ ਬਾਅਦ ਕਿਹਾ ਹੀ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਪੰਜਾਬ ਨੂੰ ਦਹਿਲਾਉਣ ਦੀ Planning ਚੱਲ ਰਹੀ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਦੀ Planning ਦੇ ਉੱਤੇ ਪਾਣੀ ਫੇਰ ਦਿੱਤਾ ਹੈ ਪੰਜਾਬ ਪੁਲਿਸ ਨੇ। ਵੱਡੀ ਕਾਮਯਾਬੀ ਕਹਿ ਸਕਦੇ ਹਾਂ। ਲਗਾਤਾਰ ਪੰਜਾਬ ਪੁਲਿਸ ਅਲਰਟ ਤੇ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੀ Planning ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ ਜੇਕਰ ਇਹਨਾਂ ਦੀ ਗ੍ਰਿਫਤਾਰੀ ਨਾ ਹੁੰਦੀ ਤਾਂ ਪੰਜਾਬ ਦੇ ਵਿੱਚ ਵੱਡੀ ਜਿਹੜੀ ਸੀਗੀ Planning ਜਿਹੜੀ ਸੀ ਉਹ ਕਾਮਯਾਬ ਹੋ ਸਕਦੀ ਸੀ। ਪਰ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਵੱਡੀ ਜਿਹੜੀ ਹੈ ਉਹ ਖੇਪ ਬਰਾਮਦ ਕਰ ਲਈ ਹੈ ਔਰ ਵੱਡੇ ਹਥਿਆਰ, ਆਧੁਨਿਕ ਹਥਿਆਰ ਦੱਸੇ ਜਾ ਰਹੇ ਨੇ ਜਿਹੜੇ ਕਿ ਗ੍ਰਿਫਤਾਰ ਕੀਤੇ ਗਏ ਨੇ, ਬਰਾਮਦਗੀ ਜਿਨ੍ਹਾਂ ਦੀ ਹੋਈ ਹੈ ਔਰ 5 ਮੁਲਜ਼ਮ ਜਿਨ੍ਹਾਂ ਦੇ ਸਿੱਧੇ ISI ਦੇ ਨਾਲ ਸੰਪਰਕ ਸੀ, ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕਰ ਲਈ ਗਈ ਹੈ। ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਕਿ ਪੰਜਾਬ ਦੇ DGP ਗੌਰਵ ਯਾਦਵ ਵੱਲੋਂ ਇਹ ਜਿਹੜੀ ਜਾਣਕਾਰੀ ਹੈ ਉਹ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਦਿੱਤੀ ਗਈ ਹੈ। ਉਹਨਾਂ ਦੇ ਮੁਤਾਬਕ 5 ਮੁਲਜ਼ਮ ਦੀ ਗ੍ਰਿਫਤਾਰੀ ਹੋਈ ਹੈ ਔਰ ਇਹਨਾਂ ਪਾਸੋਂ ਆਧੁਨਿਕ ਹਥਿਆਰਾਂ ਦੀ ਵੱਡੀ ਖੇਪ ਬਰਾਮਦ ਕੀਤੀ ਗਈ ਹੈ। ਉਸ ਤੋਂ ਬਾਅਦ ਜੋ ਮਸ਼ਹੂਰ ਗੈਂਗਸਟਰ ਹੈ ਜੱਗੂ ਭਗਵਾਨਪੁਰੀਆ, ਉਸ ਦੇ ਸਾਥੀ ਨਵ ਪੰਡੋਰੀ ਕੋਲ ਇਹ ਜਿਹੜੇ ਹਥਿਆਰ ਜਾਣੇ ਸੀ, ਪੂਰੀ ਹਥਿਆਰ ਦੀ ਖੇਪ ਜਾਣੀ ਸੀ ਔਰ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਸੀ ਪੰਜਾਬ ਸੂਬੇ ਦੇ ਵਿੱਚ ਵਾਪਰ ਸਕਦੀ ਸੀ, ਕਿਉਂਕਿ Planning ਚੱਲ ਰਹੀ ਸੀ ਔਰ ਇਸ Planning ਦੇ ਵਿੱਚ ਕੌਣ-ਕੌਣ ਸ਼ਾਮਲ ਸਨ ਔਰ ਅੱਗੋਂ ਕਿਸ ਨੂੰ ਇਹ ਨੁਕਸਾਨ ਪਹੁੰਚਾਇਆ ਜਾਣਾ ਸੀ, ਫਿਲਹਾਲ ਇਸ ਜਾਣਕਾਰੀ ਜਿਹੜੀ ਹੈ ਉਹ ਪੁਲਿਸ ਵੱਲੋਂ ਫਿਲਹਾਲ ਇਕੱਠੀ ਕੀਤੀ ਜਾ ਰਹੀ ਹੈ ਇਹਨਾਂ ਮੁਲਜ਼ਮਾਂ ਕੋਲੋਂ। ਉਸ ਤੋਂ ਬਾਅਦ ਹੀ ਕਲੀਅਰ ਹੋ ਸਕੇਗਾ ਕਿ ਆਖਿਰਕਾਰ ਇਹ ਜਿਹੜੇ ਹਥਿਆਰ ਸੀ ਇਹ ਕਿਸ ਚੀਜ਼ ਲਈ ਇਸਤੇਮਾਲ ਕੀਤੇ ਜਾਣੇ ਸੀ।
ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੱਸ ਦਿੰਦੇ ਹਾਂ ਕਿ ਪੰਜਾਬ ਨੂੰ ਦਹਿਲਾਉਣ ਦੀ ਨਾਕਾਮ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਕੇਂਦਰੀ ਏਜੰਸੀਆਂ ਦੀ ਮਦਦ ਦੇ ਨਾਲ ਪਾਕਿਸਤਾਨ ਦੀ ਖੂਫੀਆ ਏਜੰਸੀ ISI ਦੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਧੁਨਿਕ ਹਥਿਆਰਾਂ ਸਣੇ ਗ੍ਰਿਫਤਾਰੀ ਹੋਈ ਹੈ। ਦੱਸਦੇ ਦਾ ਚੱਲਦੇ ਹਾਂ ਕਿ ਜੋ ਜੱਗੂ ਭਗਵਾਨਪੁਰੀਆ ਹੈ, ਉਸ ਦਾ ਇੱਕ ਸਾਥੀ ਹੈ ਪੰਡੋਰੀ, ਉਸ ਨੂੰ ਇਹ ਹਥਿਆਰ ਸਪਲਾਈ ਕਰਨੇ ਸੀ ਔਰ ਉਸ ਤੋਂ ਬਾਅਦ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਨਾਕਾਮ ਕਰ ਦਿੱਤੀ ਗਈ ਹੈ ਕੋਸ਼ਿਸ਼ ਪੰਜਾਬ ਪੁਲਿਸ ਵੱਲੋਂ। ਸੋ ਦੱਸ ਦਿੰਦੇ ਹਾਂ ਕਿ ਭਾਰਤ ਵਿੱਚ ਹਥਿਆਰ ਤੇ ਡਰੱਗਜ਼ ਭੇਜਣ ਦੇ ਕੰਮ ਦੇ ਵਿੱਚ ਇਹ ਜਿਹੜਾ ਗਿਰੋਹ ਹੈ ਫੜਿਆ ਗਿਆ ਹੈ, ਇਸ ਸ਼ਾਮਲ ਸੀ ਔਰ ਪੁਲਿਸ ਨੇ ਇਸ ਕਾਰਵਾਈ ਦੇ ਵਿੱਚ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਪਾਸੋਂ ਵੱਡੀ ਤਾਦਾਦ ਦੇ ਵਿੱਚ ਹਥਿਆਰ, ਗੋਲੀਆਂ ਤੇ ਨਕਦੀ ਬਰਾਮਦ ਹੋਈ ਹੈ। ਸ਼ੁਰੂਆਤੀ ਜਾਂਚ ਪਤਾ ਲੱਗਾ ਹੈ ਕਿ ਇਹਨਾਂ ਦਾ ਸਿੱਧਾ ਸੰਪਰਕ ਪਾਕਿਸਤਾਨ 'ਚ ਬੈਠੇ ISI ਦੇ ਏਜੰਟਾਂ ਨਾਲ ਹੈ। ਫਿਲਹਾਲ ਫੜੀ ਗਈ ਜਿਹੜੀ ਖੇਪ ਹੈ ਉਹ ਨਵ ਪੰਡੋਰੀ, ਜੋ ਕਿ ਜੱਗੂ ਭਗਵਾਨਪੁਰੀਆ ਦਾ ਸਾਥੀ ਦੱਸਿਆ ਜਾ ਰਿਹਾ ਸੀ, ਉਸ ਨੂੰ ਸੌਂਪੀ ਜਾਣੀ ਸੀ ਔਰ ਕਿਹਾ ਹੀ ਜਾ ਰਿਹਾ ਕਿ ਇਹ ਵੀ ਸਪਸ਼ਟ ਹੋ ਰਿਹਾ ਹੈ ਕਿ ਇਹ ਨੈਟਵਰਕ ਜਿਹੜਾ ਹੈ ਉਹ ਅੱਤਵਾਦ ਤੇ ਗੈਂਗਸਟਰ ਗਿਰੋਹਾਂ ਦੇ ਆਪਸੀ ਗੱਠਜੋੜ ਦਾ ਇੱਕ ਹਿੱਸਾ ਹੈ। ਫਿਲਹਾਲ ਇਹਨਾਂ ਪਾਸੋਂ AK 308 assault rifle ਬਰਾਮਦ ਹੋਈ ਹੈ, ਨਾਲ ਦੇ ਨਾਲ 2 ਗਲੌਕ 9 mm ਪਿਸਤੌਲ, AK rifle ਤੇ 90 ਜਿੰਦਾ ਕਾਰਤੂਸ, 9 mm ਦੇ 10 ਜਿੰਦਾ ਕਾਰਤੂਸ, 7.5 ਲੱਖ ਦੀ ਡਰੱਗ ਮਨੀ, ਇੱਕ ਕਾਰ ਤੇ 3 ਮੋਬਾਈਲ ਫੋਨ ਦੀ ਬਰਾਮਦਗੀ ਹੋਈ ਹੈ। ਫਿਲਹਾਲ ਪੂਰੀ ਜਾਣਕਾਰੀ ਪੰਜਾਬ ਦੇ DGP ਗੌਰਵ ਯਾਦਵ ਵੱਲੋਂ ਸੋਸ਼ਲ ਮੀਡੀਆ ਅਕਾਊਂਟ X ਤੇ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਪੰਜਾਬ ਪੁਲਿਸ, ਅੰਮ੍ਰਿਤਸਰ ਰੂਰਲ ਪੁਲਿਸ ਦੀ ਵੱਡੀ ਕਾਮਯਾਬੀ ਹੈ ਔਰ ਇਸ ਮਾਮਲੇ ਦੇ ਵਿੱਚ 5 ਕੁਖਿਆਤ ਜਿਹੜੇ ਮੈਂਬਰ ਨੇ, ਗਿਰੋਹ ਦੇ ਜਿਹੜੇ ਮੈਂਬਰ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਦਾ ਸਿੱਧਾ ਸੰਪਰਕ ਪਾਕਿਸਤਾਨ ਦੇ ISI ਏਜੰਟਾਂ ਦੇ ਨਾਲ ਹੈ। ਫਿਲਹਾਲ ਦੱਸਿਆ ਹੀ ਜਾ ਰਿਹਾ ਹੈ ਕਿ ਜੇਕਰ ਇਹ ਗ੍ਰਿਫਤਾਰੀ ਨਾ ਹੁੰਦੀ ਤਾਂ ਕੋਈ ਵੀ ਵੱਡੀ ਵਾਰਦਾਤ ਪੰਜਾਬ ਸੂਬੇ ਦੇ ਵਿੱਚ ਵਾਪਰ ਸਕਦੀ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਇਸ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਔਰ ਇਸ ਗਿਰੋਹ ਦੇ 5 ਮੁਲਜ਼ਮਾਂ ਨੂੰ ਗ੍ਰਿਫਤਾਰੀ ਉਹਨਾਂ ਦੀ ਕਰ ਲਈ ਗਈ ਹੈ। ਫਿਲਹਾਲ ਇਹ ਖੇਪ ਜਿਹੜੀ ਹੈ ਹੁਣ ਇਹਨਾਂ ਤੋਂ ਪੁੱਛ ਪੜਤਾਲ ਹੋਵੇਗੀ ਆਖਿਰਕਾਰ ਇਹ ਖੇਪ ਜਿਹੜੀ ਸੀ ਉਹ ਅੱਗੇ ਜਿਹੜੀ ਸਪਲਾਈ ਹੋਣੀ ਸੀ, ਜੋ ਕੁਖਿਆਤ ਗੈਂਗਸਟਰ ਹੈ ਜੱਗੂ ਭਗਵਾਨਪੁਰੀਆ, ਉਸਦੇ ਸਾਥੀ ਨੂੰ ਇਹ ਜਾਣੀ ਸੀ ਔਰ ਉਸ ਤੋਂ ਬਾਅਦ ਇਹਨਾਂ ਨਾਲ ਕੌਣ-ਕੌਣ ਸ਼ਾਮਲ ਹੈ ਔਰ ਇਹ ਹਥਿਆਰ ਜਿਹੜੇ ਸੀ ਹੋਰ ਕਿੱਥੇ ਅੱਗੇ ਸਪਲਾਈ ਹੋਣੇ ਸੀ, ਕਿਹਨਾਂ ਚੀਜ਼ਾਂ ਦੇ ਲਈ ਇਸ ਦਾ ਇਸਤੇਮਾਲ ਹੋਣਾ ਸੀ, ਫਿਲਹਾਲ ਤਮਾਮ ਜਾਣਕਾਰੀ ਪੰਜਾਬ ਪੁਲਿਸ ਵੱਲੋਂ ਇਕੱਤਰਿਤ ਕੀਤੀ ਜਾਵੇਗੀ। ਫਿਲਹਾਲ ਦੱਸ ਦਿੰਦੇ ਹਾਂ ਕਿ ISI agent ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਅਕਸਰ ਹੀ ਨਸ਼ਾ ਔਰ ਹਥਿਆਰਾਂ ਦੀ ਸਪਲਾਈ ਭਾਰਤ ਦੇ ਵਿੱਚ ਕੀਤੀ ਜਾਂਦੀ ਹੈ। ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਇਹਨਾਂ ਦੀ ਸਪਲਾਈ ਹੁੰਦੀ ਹੈ ਔਰ ਇਸ ਤੋਂ ਪਹਿਲਾਂ ਜਿਹੜੀ ਇਹ ਸਪਲਾਈ ਹੋਈ ਹੈ ਤਾਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਇਹ ਜਿਹੜਾ ਗਿਰੋਹ ਹੈ ਭਾਰਤ ਤੇ ਹਥਿਆਰ ਔਰ ਡਰੱਗਸ ਭੇਜਣ ਦਾ ਇਹ ਕੰਮ ਕਰਦਾ ਸੀ ਔਰ ਲਗਾਤਾਰ ਕਾਫੀ ਚਿਰ ਤੋਂ ਇਹਨਾਂ ਦੀ ਇਹ ਸਰਗਰਮੀ ਜਿਹੜੀ ਸੀ ਸਰਹੱਦੀ ਇਲਾਕਿਆਂ ਦੇ ਵਿੱਚ ਚੱਲ ਰਹੀ ਸੀ, ਪਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। 5 ਮੁਲਜ਼ਮ ਜਿਹੜੇ ਨੇ, ਜਿਨ੍ਹਾਂ ਦੇ ISI ਦੇ ਨਾਲ ਸਿੱਧੇ ਸੰਪਰਕ ਨੇ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਔਰ ਵੱਡੀ ਗੱਲ ਹੈ ਕਿ ਜੋ ਗੈਂਗਸਟਰ ਜੱਗੂ ਭਗਵਾਨਪੁਰੀਆ ਹੈ, ਉਹਨਾਂ ਦੇ ਜੋ ਸਾਥੀ ਹੈ ਪੰਡੋਰੀ, ਉਸ ਤੱਕ ਇਹ ਹਥਿਆਰ ਜਿਹੜੇ ਸੀ ਉਹ ਜਾਣੇ ਸਨ ਔਰ ਉਹਨਾਂ ਨੂੰ ਸੌਂਪੇ ਜਾਣੇ ਸੀ ਔਰ ਉਸ ਤੋਂ ਬਾਅਦ ਇਹ ਹਥਿਆਰਾਂ ਦੀ ਸਪਲਾਈ ਅੱਗੇ ਕਿੱਥੇ ਹੋਣੀ ਸੀ ਜਾਂ ਫਿਰ ਪੰਡੋਰੀ ਨੇ ਖੁਦ ਇਹ ਹਥਿਆਰ ਮੰਗਾਏ ਸੀ। ਔਰ ਉਸ ਤੋਂ ਬਾਅਦ ਕਿਹਾ ਹੀ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਪੰਜਾਬ ਨੂੰ ਦਹਿਲਾਉਣ ਦੀ Planning ਚੱਲ ਰਹੀ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਦੀ Planning ਦੇ ਉੱਤੇ ਪਾਣੀ ਫੇਰ ਦਿੱਤਾ ਹੈ ਪੰਜਾਬ ਪੁਲਿਸ ਨੇ। ਵੱਡੀ ਕਾਮਯਾਬੀ ਕਹਿ ਸਕਦੇ ਹਾਂ, ਲਗਾਤਾਰ ਪੰਜਾਬ ਪੁਲਿਸ ਅਲਰਟ ਤੇ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੀ Planning ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ ਜੇਕਰ ਇਹਨਾਂ ਦੀ ਗ੍ਰਿਫਤਾਰੀ ਨਾ ਹੁੰਦੀ ਤਾਂ ਪੰਜਾਬ ਦੇ ਵਿੱਚ ਵੱਡੀ ਜਿਹੜੀ ਸੀਗੀ Planning ਜਿਹੜੀ ਸੀ ਉਹ ਕਾਮਯਾਬ ਹੋ ਸਕਦੀ ਸੀ, ਪਰ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਵੱਡੀ ਜਿਹੜੀ ਹੈ ਉਹ ਖੇਪ ਬਰਾਮਦ ਕਰ ਲਈ ਹੈ ਔਰ ਵੱਡੇ ਹਥਿਆਰ, ਆਧੁਨਿਕ ਹਥਿਆਰ ਦੱਸੇ ਜਾ ਰਹੇ ਨੇ ਜਿਹੜੇ ਕਿ ਗ੍ਰਿਫਤਾਰ ਕੀਤੇ ਗਏ ਨੇ, ਬਰਾਮਦਗੀ ਜਿਨ੍ਹਾਂ ਦੀ ਹੋਈ ਹੈ ਔਰ 5 ਮੁਲਜ਼ਮ ਜਿਨ੍ਹਾਂ ਦੇ ਸਿੱਧੇ ISI ਦੇ ਨਾਲ ਸੰਪਰਕ ਸੀ, ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕਰ ਲਈ ਗਈ ਹੈ। ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਕਿ ਪੰਜਾਬ ਦੇ DGP ਗੌਰਵ ਯਾਦਵ ਵੱਲੋਂ ਇਹ ਜਿਹੜੀ ਜਾਣਕਾਰੀ ਹੈ ਉਹ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਦਿੱਤੀ ਗਈ ਹੈ। ਉਹਨਾਂ ਦੇ ਮੁਤਾਬਕ 5 ਮੁਲਜ਼ਮ ਦੀ ਗ੍ਰਿਫਤਾਰੀ ਹੋਈ ਹੈ ਔਰ ਇਹਨਾਂ ਪਾਸੋਂ ਆਧੁਨਿਕ ਹਥਿਆਰਾਂ ਦੀ ਵੱਡੀ ਖੇਪ ਬਰਾਮਦ ਕੀਤੀ ਗਈ ਹੈ। ਉਸ ਤੋਂ ਬਾਅਦ ਜੋ ਮਸ਼ਹੂਰ ਗੈਂਗਸਟਰ ਹੈ ਜੱਗੂ ਭਗਵਾਨਪੁਰੀਆ, ਉਸਦੇ ਸਾਥੀ ਨਵ ਪੰਡੋਰੀ ਕੋਲ ਇਹ ਜਿਹੜੇ ਹਥਿਆਰ ਜਾਣੇ ਸੀ, ਪੂਰੀ ਹਥਿਆਰ ਦੀ ਖੇਪ ਜਾਣੀ ਸੀ ਔਰ ਕਿਹਾ ਜਾ ਰਿਹਾ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਸੀ ਪੰਜਾਬ ਸੂਬੇ ਦੇ ਵਿੱਚ ਵਾਪਰ ਸਕਦੀ ਸੀ, ਕਿਉਂਕਿ Planning ਚੱਲ ਰਹੀ ਸੀ ਔਰ ਇਸ Planning ਦੇ ਵਿੱਚ ਕੌਣ-ਕੌਣ ਸ਼ਾਮਲ ਸਨ ਔਰ ਅੱਗੋਂ ਕਿਸ ਨੂੰ ਇਹ ਨੁਕਸਾਨ ਪਹੁੰਚਾਇਆ ਜਾਣਾ ਸੀ, ਫਿਲਹਾਲ ਇਸ ਜਾਣਕਾਰੀ ਜਿਹੜੀ ਹੈ ਉਹ ਪੁਲਿਸ ਵੱਲੋਂ ਫਿਲਹਾਲ ਇਕੱਠੀ ਕੀਤੀ ਜਾ ਰਹੀ ਹੈ ਇਹਨਾਂ ਮੁਲਜ਼ਮਾਂ ਕੋਲੋਂ। ਉਸ ਤੋਂ ਬਾਅਦ ਹੀ ਕਲੀਅਰ ਹੋ ਸਕੇਗਾ ਕਿ ਆਖਿਰਕਾਰ ਇਹ ਜਿਹੜੇ ਹਥਿਆਰ ਸੀ ਇਹ ਕਿਸ ਚੀਜ਼ ਲਈ ਇਸਤੇਮਾਲ। ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੱਸ ਦਿੰਦੇ ਹਾਂ ਕਿ ਪੰਜਾਬ ਨੂੰ ਦਹਿਲਾਉਣ ਦੀ ਨਾਕਾਮ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਕੇਂਦਰੀ ਏਜੰਸੀਆਂ ਦੀ ਮਦਦ ਦੇ ਨਾਲ ਪਾਕਿਸਤਾਨ ਦੀ ਖੂਫੀਆ ਏਜੰਸੀ ISI ਦੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਧੁਨਿਕ ਹਥਿਆਰਾਂ ਸਣੇ ਗ੍ਰਿਫਤਾਰੀ ਹੋਈ ਹੈ। ਦੱਸਦੇ ਦਾ ਚੱਲਦੇ ਹਾਂ ਕਿ ਜੋ ਜੱਗੂ ਭਗਵਾਨਪੁਰੀਆ ਹੈ, ਉਸ ਦਾ ਇੱਕ ਸਾਥੀ ਹੈ ਪੰਡੋਰੀ, ਉਸ ਨੂੰ ਇਹ ਹਥਿਆਰ ਸਪਲਾਈ ਕਰਨੇ ਸੀ ਔਰ ਉਸ ਤੋਂ ਬਾਅਦ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਨਾਕਾਮ ਕਰ ਦਿੱਤੀ ਗਈ ਹੈ ਕੋਸ਼ਿਸ਼ ਪੰਜਾਬ ਪੁਲਿਸ ਵੱਲੋਂ। ਸੋ ਦੱਸ ਦਿੰਦੇ ਹਾਂ ਕਿ ਭਾਰਤ ਵਿੱਚ ਹਥਿਆਰ ਤੇ ਡਰੱਗਜ਼ ਭੇਜਣ ਦੇ ਕੰਮ ਦੇ ਵਿੱਚ ਇਹ ਜਿਹੜਾ ਗਿਰੋਹ ਹੈ ਫੜਿਆ ਗਿਆ ਹੈ, ਇਸ ਸ਼ਾਮਲ ਸੀ ਔਰ ਪੁਲਿਸ ਨੇ ਇਸ ਕਾਰਵਾਈ ਦੇ ਵਿੱਚ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਪਾਸੋਂ ਵੱਡੀ ਤਾਦਾਦ ਦੇ ਵਿੱਚ ਹਥਿਆਰ, ਗੋਲੀਆਂ ਤੇ ਨਕਦੀ ਬਰਾਮਦ ਹੋਈ ਹੈ। ਸ਼ੁਰੂਆਤੀ ਜਾਂਚ ਪਤਾ ਲੱਗਾ ਹੈ ਕਿ ਇਹਨਾਂ ਦਾ ਸਿੱਧਾ ਸੰਪਰਕ ਪਾਕਿਸਤਾਨ 'ਚ ਬੈਠੇ ISI ਦੇ ਏਜੰਟਾਂ ਨਾਲ ਹੈ। ਫਿਲਹਾਲ ਫੜੀ ਗਈ ਜਿਹੜੀ ਖੇਪ ਹੈ ਉਹ ਨਵ ਪੰਡੋਰੀ, ਜੋ ਕਿ ਜੱਗੂ ਭਗਵਾਨਪੁਰੀਆ ਦਾ ਸਾਥੀ ਦੱਸਿਆ ਜਾ ਰਿਹਾ ਸੀ, ਉਸ ਨੂੰ ਸੌਂਪੀ ਜਾਣੀ ਸੀ ਔਰ ਕਿਹਾ ਹੀ ਜਾ ਰਿਹਾ ਕਿ ਇਹ ਵੀ ਸਪਸ਼ਟ ਹੋ ਰਿਹਾ ਹੈ ਕਿ ਇਹ ਨੈਟਵਰਕ ਜਿਹੜਾ ਹੈ ਉਹ ਅੱਤਵਾਦ ਤੇ ਗੈਂਗਸਟਰ ਗਿਰੋਹਾਂ ਦੇ ਆਪਸੀ ਗੱਠਜੋੜ ਦਾ ਇੱਕ ਹਿੱਸਾ ਹੈ। ਫਿਲਹਾਲ ਇਹਨਾਂ ਪਾਸੋਂ AK 308 assault rifle ਬਰਾਮਦ ਹੋਈ ਹੈ, ਨਾਲ ਦੇ ਨਾਲ 2 ਗਲੌਕ 9 mm ਪਿਸਤੌਲ, AK rifle ਤੇ 90 ਜਿੰਦਾ ਕਾਰਤੂਸ, 9 mm ਦੇ 10 ਜਿੰਦਾ ਕਾਰਤੂਸ, 7.5 ਲੱਖ ਦੀ ਡਰੱਗ ਮਨੀ, ਇੱਕ ਕਾਰ ਤੇ 3 ਮੋਬਾਈਲ ਫੋਨ ਦੀ ਬਰਾਮਦਗੀ ਹੋਈ ਹੈ। ਫਿਲਹਾਲ ਪੂਰੀ ਜਾਣਕਾਰੀ ਪੰਜਾਬ ਦੇ DGP ਗੌਰਵ ਯਾਦਵ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਪੰਜਾਬ ਪੁਲਿਸ, ਅੰਮ੍ਰਿਤਸਰ ਰੂਰਲ ਪੁਲਿਸ ਦੀ ਵੱਡੀ ਕਾਮਯਾਬੀ ਹੈ ਔਰ ਇਸ ਮਾਮਲੇ ਦੇ ਵਿੱਚ 5 ਕੁਖਿਆਤ ਜਿਹੜੇ ਮੈਂਬਰ ਨੇ, ਗਿਰੋਹ ਦੇ ਜਿਹੜੇ ਮੈਂਬਰ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਦਾ ਸਿੱਧਾ ਸੰਪਰਕ ਪਾਕਿਸਤਾਨ ਦੇ ISI ਏਜੰਟਾਂ ਦੇ ਨਾਲ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਜੇਕਰ ਇਹ ਗ੍ਰਿਫਤਾਰੀ ਨਾ ਹੁੰਦੀ ਤਾਂ ਕੋਈ ਵੀ ਵੱਡੀ ਵਾਰਦਾਤ ਪੰਜਾਬ ਸੂਬੇ ਦੇ ਵਿੱਚ ਵਾਪਰ ਸਕਦੀ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਇਸ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਔਰ ਇਸ ਗਿਰੋਹ ਦੇ 5 ਮੁਲਜ਼ਮਾਂ ਨੂੰ ਗ੍ਰਿਫਤਾਰੀ ਉਹਨਾਂ ਦੀ ਕਰ ਲਈ ਗਈ ਹੈ। ਫਿਲਹਾਲ ਇਹ ਖੇਪ ਜਿਹੜੀ ਹੈ ਹੁਣ ਇਹਨਾਂ ਤੋਂ ਪੁੱਛ ਪੜਤਾਲ ਹੋਵੇਗੀ, ਆਖਿਰਕਾਰ ਇਹ ਖੇਪ ਜਿਹੜੀ ਸੀ ਉਹ ਅੱਗੇ ਜਿਹੜੀ ਸਪਲਾਈ ਹੋਣੀ ਸੀ, ਜੋ ਕੁਖਿਆਤ ਗੈਂਗਸਟਰ ਹੈ ਜੱਗੂ ਭਗਵਾਨਪੁਰੀਆ, ਉਸਦੇ ਸਾਥੀ ਨੂੰ ਇਹ ਜਾਣੀ ਸੀ ਔਰ ਉਸ ਤੋਂ ਬਾਅਦ ਇਹਨਾਂ ਨਾਲ ਕੌਣ-ਕੌਣ ਸ਼ਾਮਲ ਹੈ ਔਰ ਇਹ ਹਥਿਆਰ ਜਿਹੜੇ ਸੀ ਹੋਰ ਕਿੱਥੇ ਅੱਗੇ ਸਪਲਾਈ ਹੋਣੇ ਸੀ, ਕਿਹਨਾਂ ਚੀਜ਼ਾਂ ਦੇ ਲਈ ਇਸ ਦਾ ਇਸਤੇਮਾਲ ਹੋਣਾ ਸੀ, ਫਿਲਹਾਲ ਤਮਾਮ ਜਾਣਕਾਰੀ ਪੰਜਾਬ ਪੁਲਿਸ ਵੱਲੋਂ ਇਕੱਤਰਿਤ ਕੀਤੀ ਜਾਵੇਗੀ। ਫਿਲਹਾਲ ਦੱਸ ਦਿੰਦੇ ਹਾਂ ਕਿ ISI agent ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਅਕਸਰ ਹੀ ਨਸ਼ਾ ਔਰ ਹਥਿਆਰਾਂ ਦੀ ਸਪਲਾਈ ਭਾਰਤ ਦੇ ਵਿੱਚ ਕੀਤੀ ਜਾਂਦੀ ਹੈ। ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਇਹਨਾਂ ਦੀ ਸਪਲਾਈ ਹੁੰਦੀ ਹੈ ਔਰ ਇਸ ਤੋਂ ਪਹਿਲਾਂ ਜਿਹੜੀ ਇਹ ਸਪਲਾਈ ਹੋਈ ਹੈ ਤਾਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਇਹ ਜਿਹੜਾ ਗਿਰੋਹ ਹੈ ਭਾਰਤ ਤੇ ਹਥਿਆਰ ਔਰ ਡਰੱਗਸ ਭੇਜਣ ਦਾ ਇਹ ਕੰਮ ਕਰਦਾ ਸੀ ਔਰ ਲਗਾਤਾਰ ਕਾਫੀ ਚਿਰ ਤੋਂ ਇਹਨਾਂ ਦੀ ਇਹ ਸਰਗਰਮੀ ਜਿਹੜੀ ਸੀ ਸਰਹੱਦੀ ਇਲਾਕਿਆਂ ਦੇ ਵਿੱਚ ਚੱਲ ਰਹੀ ਸੀ, ਪਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। 5 ਮੁਲਜ਼ਮ ਜਿਹੜੇ ਨੇ, ਜਿਨ੍ਹਾਂ ਦੇ ISI ਦੇ ਨਾਲ ਸਿੱਧੇ ਸੰਪਰਕ ਨੇ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਔਰ ਵੱਡੀ ਗੱਲ ਹੈ ਕਿ ਜੋ ਗੈਂਗਸਟਰ ਜੱਗੂ ਭਗਵਾਨਪੁਰੀਆ ਹੈ, ਉਹਨਾਂ ਦੇ ਜੋ ਸਾਥੀ ਹੈ ਪੰਡੋਰੀ, ਉਸ ਤੱਕ ਇਹ ਹਥਿਆਰ ਜਿਹੜੇ ਸੀ ਉਹ ਜਾਣੇ ਸਨ ਔਰ ਉਹਨਾਂ ਨੂੰ ਸੌਂਪੇ ਜਾਣੇ ਸੀ, ਔਰ ਉਸ ਤੋਂ ਬਾਅਦ ਇਹ ਹਥਿਆਰਾਂ ਦੀ ਸਪਲਾਈ ਅੱਗੇ ਕਿੱਥੇ ਹੋਣੀ ਸੀ, ਜਾਂ ਫਿਰ ਪੰਡੋਰੀ ਨੇ ਖੁਦ ਇਹ ਹਥਿਆਰ ਮੰਗਾਏ ਸੀ। ਔਰ ਉਸ ਤੋਂ ਬਾਅਦ ਕਿਹਾ ਹੀ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਪੰਜਾਬ ਨੂੰ ਦਹਿਲਾਉਣ ਦੀ Planning ਚੱਲ ਰਹੀ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਦੀ Planning ਦੇ ਉੱਤੇ ਪਾਣੀ ਫੇਰ ਦਿੱਤਾ ਹੈ ਪੰਜਾਬ ਪੁਲਿਸ ਨੇ। ਵੱਡੀ ਕਾਮਯਾਬੀ ਕਹਿ ਸਕਦੇ ਹਾਂ। ਲਗਾਤਾਰ ਪੰਜਾਬ ਪੁਲਿਸ ਅਲਰਟ ਤੇ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੀ Planning ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ। ਜੇਕਰ ਇਹਨਾਂ ਦੀ ਗ੍ਰਿਫਤਾਰੀ ਨਾ ਹੁੰਦੀ ਤਾਂ ਪੰਜਾਬ ਦੇ ਵਿੱਚ ਵੱਡੀ ਜਿਹੜੀ ਸੀਗੀ Planning ਜਿਹੜੀ ਸੀ ਉਹ ਕਾਮਯਾਬ ਹੋ ਸਕਦੀ ਸੀ, ਪਰ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਵੱਡੀ ਜਿਹੜੀ ਹੈ ਉਹ ਖੇਪ ਬਰਾਮਦ ਕਰ ਲਈ ਹੈ ਔਰ ਵੱਡੇ ਹਥਿਆਰ, ਆਧੁਨਿਕ ਹਥਿਆਰ ਦੱਸੇ ਜਾ ਰਹੇ ਨੇ ਜਿਹੜੇ ਕਿ ਗ੍ਰਿਫਤਾਰ ਕੀਤੇ ਗਏ ਨੇ, ਬਰਾਮਦਗੀ ਜਿਨ੍ਹਾਂ ਦੀ ਹੋਈ ਹੈ, ਔਰ 5 ਮੁਲਜ਼ਮ ਜਿਨ੍ਹਾਂ ਦੇ ਸਿੱਧੇ ISI ਦੇ ਨਾਲ ਸੰਪਰਕ ਸੀ, ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕਰ ਲਈ ਗਈ ਹੈ। ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਇਹ ਜਿਹੜੀ ਜਾਣਕਾਰੀ ਹੈ ਉਹ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਦਿੱਤੀ ਗਈ ਹੈ। ਉਹਨਾਂ ਦੇ ਮੁਤਾਬਕ 5 ਮੁਲਜ਼ਮ ਦੀ ਗ੍ਰਿਫਤਾਰੀ ਹੋਈ ਹੈ ਔਰ ਇਹਨਾਂ ਪਾਸੋਂ ਆਧੁਨਿਕ ਹਥਿਆਰਾਂ ਦੀ ਵੱਡੀ ਖੇਪ ਬਰਾਮਦ ਕੀਤੀ ਗਈ ਹੈ। ਉਸ ਤੋਂ ਬਾਅਦ ਜੋ ਮਸ਼ਹੂਰ ਗੈਂਗਸਟਰ ਹੈ ਜੱਗੂ ਭਗਵਾਨਪੁਰੀਆ, ਉਸਦੇ ਸਾਥੀ ਨਵ ਪੰਡੋਰੀ ਕੋਲ ਇਹ ਜਿਹੜੇ ਹਥਿਆਰ ਜਾਣੇ ਸੀ, ਪੂਰੀ ਹਥਿਆਰ ਦੀ ਖੇਪ ਜਾਣੀ ਸੀ, ਔਰ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਸੀ ਪੰਜਾਬ ਸੂਬੇ ਦੇ ਵਿੱਚ ਵਾਪਰ ਸਕਦੀ ਸੀ, ਕਿਉਂਕਿ Planning ਚੱਲ ਰਹੀ ਸੀ ਔਰ ਇਸ Planning ਦੇ ਵਿੱਚ ਕੌਣ-ਕੌਣ ਸ਼ਾਮਲ ਸਨ ਔਰ ਅੱਗੋਂ ਕਿਸ ਨੂੰ ਇਹ ਨੁਕਸਾਨ ਪਹੁੰਚਾਇਆ ਜਾਣਾ ਸੀ, ਫਿਲਹਾਲ ਇਸ ਜਾਣਕਾਰੀ ਜਿਹੜੀ ਹੈ ਉਹ ਪੁਲਿਸ ਵੱਲੋਂ ਫਿਲਹਾਲ ਇਕੱਠੀ ਕੀਤੀ ਜਾ ਰਹੀ ਹੈ ਇਹਨਾਂ ਮੁਲਜ਼ਮਾਂ ਕੋਲੋਂ। ਉਸ ਤੋਂ ਬਾਅਦ ਹੀ ਕਲੀਅਰ ਹੋ ਸਕੇਗਾ ਕਿ ਆਖਿਰਕਾਰ ਇਹ ਜਿਹੜੇ ਹਥਿਆਰ ਸੀ ਇਹ ਕਿਸ ਚੀਜ਼ ਲਈ ਇਸਤੇਮਾਲ। ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੱਸ ਦਿੰਦੇ ਹਾਂ ਕਿ ਪੰਜਾਬ ਨੂੰ ਦਹਿਲਾਉਣ ਦੀ ਨਾਕਾਮ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਕੇਂਦਰੀ ਏਜੰਸੀਆਂ ਦੀ ਮਦਦ ਦੇ ਨਾਲ ਪਾਕਿਸਤਾਨ ਦੀ ਖੂਫੀਆ ਏਜੰਸੀ ISI ਦੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਧੁਨਿਕ ਹਥਿਆਰਾਂ ਸਣੇ ਗ੍ਰਿਫਤਾਰੀ ਹੋਈ ਹੈ। ਦੱਸਦੇ ਦਾ ਚੱਲਦੇ ਹਾਂ ਕਿ ਜੋ ਜੱਗੂ ਭਗਵਾਨਪੁਰੀਆ ਹੈ, ਉਸ ਦਾ ਇੱਕ ਸਾਥੀ ਹੈ ਪੰਡੋਰੀ, ਉਸ ਨੂੰ ਇਹ ਹਥਿਆਰ ਸਪਲਾਈ ਕਰਨੇ ਸੀ ਔਰ ਉਸ ਤੋਂ ਬਾਅਦ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਨਾਕਾਮ ਕਰ ਦਿੱਤੀ ਗਈ ਹੈ ਕੋਸ਼ਿਸ਼ ਪੰਜਾਬ ਪੁਲਿਸ ਵੱਲੋਂ। ਸੋ ਦੱਸ ਦਿੰਦੇ ਹਾਂ ਕਿ ਭਾਰਤ ਵਿੱਚ ਹਥਿਆਰ ਤੇ ਡਰੱਗਜ਼ ਭੇਜਣ ਦੇ ਕੰਮ ਦੇ ਵਿੱਚ ਇਹ ਜਿਹੜਾ ਗਿਰੋਹ ਹੈ ਫੜਿਆ ਗਿਆ ਹੈ, ਇਸ ਸ਼ਾਮਲ ਸੀ ਔਰ ਪੁਲਿਸ ਨੇ ਇਸ ਕਾਰਵਾਈ ਦੇ ਵਿੱਚ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਪਾਸੋਂ ਵੱਡੀ ਤਾਦਾਦ ਦੇ ਵਿੱਚ ਹਥਿਆਰ, ਗੋਲੀਆਂ ਤੇ ਨਕਦੀ ਬਰਾਮਦ ਹੋਈ ਹੈ। ਸ਼ੁਰੂਆਤੀ ਜਾਂਚ ਪਤਾ ਲੱਗਾ ਹੈ ਕਿ ਇਹਨਾਂ ਦਾ ਸਿੱਧਾ ਸੰਪਰਕ ਪਾਕਿਸਤਾਨ 'ਚ ਬੈਠੇ ISI ਦੇ ਏਜੰਟਾਂ ਨਾਲ ਹੈ। ਫਿਲਹਾਲ ਫੜੀ ਗਈ ਜਿਹੜੀ ਖੇਪ ਹੈ ਉਹ ਨਵ ਪੰਡੋਰੀ, ਜੋ ਕਿ ਜੱਗੂ ਭਗਵਾਨਪੁਰੀਆ ਦਾ ਸਾਥੀ ਦੱਸਿਆ ਜਾ ਰਿਹਾ ਸੀ, ਉਸ ਨੂੰ ਸੌਂਪੀ ਜਾਣੀ ਸੀ। ਔਰ ਕਿਹਾ ਹੀ ਜਾ ਰਿਹਾ ਕਿ ਇਹ ਵੀ ਸਪਸ਼ਟ ਹੋ ਰਿਹਾ ਹੈ ਕਿ ਇਹ ਨੈਟਵਰਕ ਜਿਹੜਾ ਹੈ ਉਹ ਅੱਤਵਾਦ ਤੇ ਗੈਂਗਸਟਰ ਗਿਰੋਹਾਂ ਦੇ ਆਪਸੀ ਗੱਠਜੋੜ ਦਾ ਇੱਕ ਹਿੱਸਾ ਹੈ। ਫਿਲਹਾਲ ਇਹਨਾਂ ਪਾਸੋਂ AK 308 assault rifle ਬਰਾਮਦ ਹੋਈ ਹੈ, ਨਾਲ ਦੇ ਨਾਲ ਦੋ ਗਲੌਕ 9 mm ਪਿਸਤੌਲ, AK rifle ਤੇ 90 ਜਿੰਦਾ ਕਾਰਤੂਸ, 9 mm ਦੇ 10 ਜਿੰਦਾ ਕਾਰਤੂਸ, 7.5 ਲੱਖ ਦੀ ਡਰੱਗ ਮਨੀ, ਇੱਕ ਕਾਰ ਤੇ ਤਿੰਨ ਮੋਬਾਈਲ ਫੋਨ ਦੀ ਬਰਾਮਦਗੀ ਹੋਈ ਹੈ। ਫਿਲਹਾਲ ਪੂਰੀ ਜਾਣਕਾਰੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਪੰਜਾਬ ਪੁਲਿਸ, ਅੰਮ੍ਰਿਤਸਰ ਰੂਰਲ ਪੁਲਿਸ ਦੀ ਵੱਡੀ ਕਾਮਯਾਬੀ ਹੈ ਔਰ ਇਸ ਮਾਮਲੇ ਦੇ ਵਿੱਚ ਪੰਜ ਕੁਖਿਆਤ ਜਿਹੜੇ ਮੈਂਬਰ ਨੇ, ਗਿਰੋਹ ਦੇ ਜਿਹੜੇ ਮੈਂਬਰ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਦਾ ਸਿੱਧਾ ਸੰਪਰਕ ਪਾਕਿਸਤਾਨ ਦੇ ISI ਏਜੰਟਾਂ ਦੇ ਨਾਲ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਜੇਕਰ ਇਹ ਗ੍ਰਿਫਤਾਰੀ ਨਾ ਹੁੰਦੀ ਤਾਂ ਕੋਈ ਵੀ ਵੱਡੀ ਵਾਰਦਾਤ ਪੰਜਾਬ ਸੂਬੇ ਦੇ ਵਿੱਚ ਵਾਪਰ ਸਕਦੀ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਇਸ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਔਰ ਇਸ ਗਿਰੋਹ ਦੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰੀ ਉਹਨਾਂ ਦੀ ਕਰ ਲਈ ਗਈ ਹੈ। ਫਿਲਹਾਲ ਇਹ ਖੇਪ ਜਿਹੜੀ ਹੈ, ਹੁਣ ਇਹਨਾਂ ਤੋਂ ਪੁੱਛ ਪੜਤਾਲ ਹੋਵੇਗੀ ਆਖਿਰਕਾਰ ਇਹ ਖੇਪ ਜਿਹੜੀ ਸੀ ਉਹ ਅੱਗੇ ਜਿਹੜੀ ਸਪਲਾਈ ਹੋਣੀ ਸੀ, ਜੋ ਕੁਖਿਆਤ ਗੈਂਗਸਟਰ ਹੈ ਜੱਗੂ ਭਗਵਾਨਪੁਰੀਆ, ਉਸ ਦੇ ਸਾਥੀ ਨੂੰ ਇਹ ਜਾਣੀ ਸੀ ਔਰ ਉਸ ਤੋਂ ਬਾਅਦ ਇਹਨਾਂ ਨਾਲ ਕੌਣ-ਕੌਣ ਸ਼ਾਮਲ ਹੈ ਔਰ ਇਹ ਹਥਿਆਰ ਜਿਹੜੇ ਸੀ ਹੋਰ ਕਿੱਥੇ ਅੱਗੇ ਸਪਲਾਈ ਹੋਣੇ ਸੀ, ਕਿਹਨਾਂ ਚੀਜ਼ਾਂ ਦੇ ਲਈ ਇਸ ਦਾ ਇਸਤੇਮਾਲ ਹੋਣਾ ਸੀ, ਫਿਲਹਾਲ ਤਮਾਮ ਜਾਣਕਾਰੀ ਪੰਜਾਬ ਪੁਲਿਸ ਵੱਲੋਂ ਇਕੱਤਰਿਤ ਕੀਤੀ ਜਾਵੇਗੀ। ਫਿਲਹਾਲ ਦੱਸ ਦਿੰਦੇ ਹਾਂ ਕਿ ISI agent ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ, ਅਕਸਰ ਹੀ ਨਸ਼ਾ ਔਰ ਹਥਿਆਰਾਂ ਦੀ ਸਪਲਾਈ ਭਾਰਤ ਦੇ ਵਿੱਚ ਕੀਤੀ ਜਾਂਦੀ ਹੈ। ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਇਹਨਾਂ ਦੀ ਸਪਲਾਈ ਹੁੰਦੀ ਹੈ ਔਰ ਇਸ ਤੋਂ ਪਹਿਲਾਂ ਜਿਹੜੀ ਇਹ ਸਪਲਾਈ ਹੋਈ ਹੈ ਤਾਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਇਹ ਜਿਹੜਾ ਗਿਰੋਹ ਹੈ ਭਾਰਤ ਤੇ ਹਥਿਆਰ ਔਰ ਡਰੱਗਸ ਭੇਜਣ ਦਾ ਇਹ ਕੰਮ ਕਰਦਾ ਸੀ ਔਰ ਲਗਾਤਾਰ ਕਾਫੀ ਚਿਰ ਤੋਂ ਇਹਨਾਂ ਦੀ ਇਹ ਸਰਗਰਮੀ ਜਿਹੜੀ ਸੀ ਸਰਹੱਦੀ ਇਲਾਕਿਆਂ ਦੇ ਵਿੱਚ ਚੱਲ ਰਹੀ ਸੀ, ਪਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਪੰਜ ਮੁਲਜ਼ਮ ਜਿਹੜੇ ਨੇ, ਜਿਨ੍ਹਾਂ ਦੇ ISI ਦੇ ਨਾਲ ਸਿੱਧੇ ਸੰਪਰਕ ਨੇ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਔਰ ਵੱਡੀ ਗੱਲ ਹੈ ਕਿ ਜੋ ਗੈਂਗਸਟਰ ਜੱਗੂ ਭਗਵਾਨਪੁਰੀਆ ਹੈ, ਉਹਨਾਂ ਦੇ ਜੋ ਸਾਥੀ ਹੈ ਪੰਡੋਰੀ, ਉਸ ਤੱਕ ਇਹ ਹਥਿਆਰ ਜਿਹੜੇ ਸੀ ਉਹ ਜਾਣੇ ਸਨ ਔਰ ਉਹਨਾਂ ਨੂੰ ਸੌਂਪੇ ਜਾਣੇ ਸੀ, ਔਰ ਉਸ ਤੋਂ ਬਾਅਦ ਇਹ ਹਥਿਆਰਾਂ ਦੀ ਸਪਲਾਈ ਅੱਗੇ ਕਿੱਥੇ ਹੋਣੀ ਸੀ, ਜਾਂ ਫਿਰ ਪੰਡੋਰੀ ਨੇ ਖੁਦ ਇਹ ਹਥਿਆਰ ਮੰਗਾਏ ਸੀ। ਔਰ ਉਸ ਤੋਂ ਬਾਅਦ ਕਿਹਾ ਹੀ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਪੰਜਾਬ ਨੂੰ ਦਹਿਲਾਉਣ ਦੀ Planning ਚੱਲ ਰਹੀ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਦੀ Planning ਦੇ ਉੱਤੇ ਪਾਣੀ ਫੇਰ ਦਿੱਤਾ ਹੈ ਪੰਜਾਬ ਪੁਲਿਸ ਨੇ। ਵੱਡੀ ਕਾਮਯਾਬੀ ਕਹਿ ਸਕਦੇ ਹਾਂ, ਲਗਾਤਾਰ ਪੰਜਾਬ ਪੁਲਿਸ ਅਲਰਟ ਤੇ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੀ Planning ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ ਜੇਕਰ ਇਹਨਾਂ ਦੀ ਗ੍ਰਿਫਤਾਰੀ ਨਾ ਹੁੰਦੀ, ਤਾਂ ਪੰਜਾਬ ਦੇ ਵਿੱਚ ਵੱਡੀ ਜਿਹੜੀ ਸੀਗੀ Planning ਜਿਹੜੀ ਸੀ ਉਹ ਕਾਮਯਾਬ ਹੋ ਸਕਦੀ ਸੀ। ਪਰ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਵੱਡੀ ਜਿਹੜੀ ਹੈ ਉਹ ਖੇਪ ਬਰਾਮਦ ਕਰ ਲਈ ਹੈ ਔਰ ਵੱਡੇ ਹਥਿਆਰ, ਆਧੁਨਿਕ ਹਥਿਆਰ ਦੱਸੇ ਜਾ ਰਹੇ ਨੇ ਜਿਹੜੇ ਕਿ ਗ੍ਰਿਫਤਾਰ ਕੀਤੇ ਗਏ ਨੇ, ਬਰਾਮਦਗੀ ਜਿਨ੍ਹਾਂ ਦੀ ਹੋਈ ਹੈ, ਔਰ 5 ਮੁਲਜ਼ਮ ਜਿਨ੍ਹਾਂ ਦੇ ਸਿੱਧੇ ISI ਦੇ ਨਾਲ ਸੰਪਰਕ ਸੀ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕਰ ਲਈ ਗਈ ਹੈ। ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਇਹ ਜਿਹੜੀ ਜਾਣਕਾਰੀ ਹੈ ਉਹ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਦਿੱਤੀ ਗਈ ਹੈ। ਉਹਨਾਂ ਦੇ ਮੁਤਾਬਕ 5 ਮੁਲਜ਼ਮ ਦੀ ਗ੍ਰਿਫਤਾਰੀ ਹੋਈ ਹੈ ਔਰ ਇਹਨਾਂ ਪਾਸੋਂ ਆਧੁਨਿਕ ਹਥਿਆਰਾਂ ਦੀ ਵੱਡੀ ਖੇਪ ਬਰਾਮਦ ਕੀਤੀ ਗਈ ਹੈ। ਉਸ ਤੋਂ ਬਾਅਦ ਜੋ ਮਸ਼ਹੂਰ ਗੈਂਗਸਟਰ ਹੈ ਜੱਗੂ ਭਗਵਾਨਪੁਰੀਆ, ਉਸ ਦੇ ਸਾਥੀ ਨਵ ਪੰਡੋਰੀ ਕੋਲ ਇਹ ਜਿਹੜੇ ਹਥਿਆਰ ਜਾਣੇ ਸੀ, ਪੂਰੀ ਹਥਿਆਰ ਦੀ ਖੇਪ ਜਾਣੀ ਸੀ, ਔਰ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਸੀ ਪੰਜਾਬ ਸੂਬੇ ਦੇ ਵਿੱਚ ਵਾਪਰ ਸਕਦੀ ਸੀ, ਕਿਉਂਕਿ Planning ਚੱਲ ਰਹੀ ਸੀ ਔਰ ਇਸ Planning ਦੇ ਵਿੱਚ ਕੌਣ-ਕੌਣ ਸ਼ਾਮਲ ਸਨ ਔਰ ਅੱਗੋਂ ਕਿਸ ਨੂੰ ਇਹ ਨੁਕਸਾਨ ਪਹੁੰਚਾਇਆ ਜਾਣਾ ਸੀ, ਫਿਲਹਾਲ ਇਸ ਜਾਣਕਾਰੀ ਜਿਹੜੀ ਹੈ ਉਹ ਪੁਲਿਸ ਵੱਲੋਂ ਫਿਲਹਾਲ ਇਕੱਠੀ ਕੀਤੀ ਜਾ ਰਹੀ ਹੈ ਇਹਨਾਂ ਮੁਲਜ਼ਮਾਂ ਕੋਲੋਂ। ਉਸ ਤੋਂ ਬਾਅਦ ਹੀ ਕਲੀਅਰ ਹੋ ਸਕੇਗਾ ਕਿ ਆਖਿਰਕਾਰ ਇਹ ਜਿਹੜੇ ਹਥਿਆਰ ਸੀ ਇਹ ਕਿਸ ਚੀਜ਼ ਲਈ ਇਸਤੇਮਾਲ। ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੱਸ ਦਿੰਦੇ ਹਾਂ ਕਿ ਪੰਜਾਬ ਨੂੰ ਦਹਿਲਾਉਣ ਦੀ ਨਾਕਾਮ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਕੇਂਦਰੀ ਏਜੰਸੀਆਂ ਦੀ ਮਦਦ ਦੇ ਨਾਲ ਪਾਕਿਸਤਾਨ ਦੀ ਖੂਫੀਆ ਏਜੰਸੀ ISI ਦੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਧੁਨਿਕ ਹਥਿਆਰਾਂ ਸਣੇ ਗ੍ਰਿਫਤਾਰੀ ਹੋਈ ਹੈ। ਦੱਸਦੇ ਦਾ ਚੱਲਦੇ ਹਾਂ ਕਿ ਜੋ ਜੱਗੂ ਭਗਵਾਨਪੁਰੀਆ ਹੈ ਉਸ ਦਾ ਇੱਕ ਸਾਥੀ ਹੈ ਪੰਡੋਰੀ, ਉਸ ਨੂੰ ਇਹ ਹਥਿਆਰ ਸਪਲਾਈ ਕਰਨੇ ਸੀ ਔਰ ਉਸ ਤੋਂ ਬਾਅਦ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਨਾਕਾਮ ਕਰ ਦਿੱਤੀ ਗਈ ਹੈ ਕੋਸ਼ਿਸ਼ ਪੰਜਾਬ ਪੁਲਿਸ ਵੱਲੋਂ। ਸੋ ਦੱਸ ਦਿੰਦੇ ਹਾਂ ਕਿ ਭਾਰਤ ਵਿੱਚ ਹਥਿਆਰ ਤੇ ਡਰੱਗਜ਼ ਭੇਜਣ ਦੇ ਕੰਮ ਦੇ ਵਿੱਚ ਇਹ ਜਿਹੜਾ ਗਿਰੋਹ ਹੈ ਫੜਿਆ ਗਿਆ ਹੈ, ਇਸ ਸ਼ਾਮਲ ਸੀ ਔਰ ਪੁਲਿਸ ਨੇ ਇਸ ਕਾਰਵਾਈ ਦੇ ਵਿੱਚ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਪਾਸੋਂ ਵੱਡੀ ਤਾਦਾਦ ਦੇ ਵਿੱਚ ਹਥਿਆਰ, ਗੋਲੀਆਂ ਤੇ ਨਕਦੀ ਬਰਾਮਦ ਹੋਈ ਹੈ। ਸ਼ੁਰੂਆਤੀ ਜਾਂਚ ਪਤਾ ਲੱਗਾ ਹੈ ਕਿ ਇਹਨਾਂ ਦਾ ਸਿੱਧਾ ਸੰਪਰਕ ਪਾਕਿਸਤਾਨ 'ਚ ਬੈਠੇ ISI ਦੇ